ਸਵਾਗਤ ਕਰਦੇ ਕਿਸਾਨ ਵੀਰੋ ਤੁਹਾਡਾ ਸਿੱਧੂ ਡੈਰੀ ਫਾਰਮ ਤੇ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਲਿਹਾਂਦੀ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਆ ਜਾਂਦੀ ਹੈ ਬਾਈਆਂ ਦੀ। ਤੇ ਆਪਣੇ ਕੋਲ ਸੂਣ ਵਾਲੀ ਵੈੜ ਦੀ ਵੀਡੀਓ ਆਈ ਆ, ਦੂਜੇ ਸੂਏ ਸੂਣਾ ਵੈੜ ਨੇ ਤੇ ਬਾਕੀ ਦਿਨ ਲੈਂਦੀ ਆ ਹਜੇ। ਐਚ ਐਫ ਦੀ ਫੁੱਲ ਪਿਓਰ ਚ ਆਈ ਆ ਬੱਸੀ। ਬਾਕੀ ਥਣ ਲੇਵਾ ਕੱਦ ਕਾਠ ਤੁਹਾਡੇ ਸਾਹਮਣੇ ਆ, ਐਚ ਐਫ ਦੀਆਂ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ। ਬਾਕੀ ਹਜੇ ਲੇਵਾ ਹੋਰ ਬਹੁਤ ਜ਼ਿਆਦਾ ਬਣਾਉਣਾ। ਐ ਥਣ ਲੰਮਾ ਵਧੀਆ ਸੈੱਟ ਆ, ਕੱਲਾ ਕੱਲਾ ਵਿਖਰਮਾ ਥਣ ਗਾ। ਦੁੱਧ ਬਾਈ ਕਹਿੰਦਾ ਪਹਿਲੇ ਸੂਏ ਨੇ ਕੱਢਿਆ ਵੀਹ ਲੀਟਰ ਤੇ ਦੂਜੇ ਸੂਏ ਕੱਢ ਦੂਗੀ ਪੱਚੀ ਚੌਵੀ ਪੱਚੀ ਦਾ ਲੀਟਰ ਮੌਜ ਨਾਲ ਹੀ ਕੱਢੂ। ਬਾਕੀ ਤੁਹਾਡੀ ਸੇਵਾ ਤੇ ਆ। ਬਾਕੀ ਠੰਡੀ ਸੀਲ ਗਾਂ। ਜੇ ਕਿਸੇ ਬਾਈ ਨੇ ਲੈਣੀ ਆ ਤਾਂ ਬਾਈ ਦਾ ਆਪਾਂ ਕੰਟੈਕਟ ਨੰਬਰ ਸਕਰੀਨ ਤੇ ਪਾਵਾਂਗੇ, ਬਾਈ ਨਾਲ ਗੱਲ ਕਰਕੇ ਤੁਸੀਂ ਵੈੜ ਖਰੀਦ ਸਕਦੇ ਹੋ। ਤੇ ਰੇਟ ਬਾਈ ਕਹਿੰਦਾ ਆਪਾਂ ਫੋਨ ਤੇ ਕਰਾਂਗੇ। ਬਾਕੀ ਤੁਹਾਡੇ ਸਾਹਮਣੇ ਕੁਆਲਿਟੀ ਤੁਹਾਡੇ ਸਾਹਮਣੇ ਆ, ਜਮਾਂ ਐ ਪੂਰੀ ਐਚ ਐਫ ਦੀ ਫੁੱਲ ਪਿਓਰ ਕਹਿ ਦਈਏ ਆਪਾਂ ਜਿਹੜੀ ਉਹ ਚੀਜ਼ ਆ। ਬਾਕੀ ਲੇਵਾ ਕੁਆਲਿਟੀ ਚੈੱਕ ਕਰ ਲਓ। ਐਡਰੈਸ ਆਪਾਂ ਦੁਬਾਰੇ ਫੇਰ ਦੱਸ ਦਿੰਦੇ ਹਾਂ, ਪਿੰਡ ਲਿਹਾਂਦੀ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਆ। ਧੰਨਵਾਦ ਕਰਦੇ ਤੁਹਾਡਾ ਸਿੱਧੂ।